ਚੱਲਦੀ ਸੜਕ ਦੇ ਉੱਤੇ ਕੁੜੀ ਦੇ ਨਾਲ ਵੱਡਾ ਕਾਂਡ ਹੋ ਗਿਆ ਹੈ। ਦੋ ਮੋਟਰਸਾਈਕਲ ਸਵਾਰ ਨੌਜਵਾਨ ਆਂਦੇ ਨੇ, ਆਹ ਦੇਖੋ ਕੁੜੀ ਦੇ ਨਾਲ ਕੀ ਕਰਦੇ ਨੇ ਕਿ ਕੁੜੀ ਬੇਹੋਸ਼ ਹੋ ਜਾਂਦੀ ਹੈ। ਸੜਕ ਦੇ ਉੱਤੇ ਹੀ ਕੁੜੀ ਦੇ ਨਾਲ ਵੱਡਾ ਕਾਂਡ ਹੋਇਆ ਹੈ। ਉਧਰ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਤੁਸੀਂ ਵੀ ਜ਼ਰੂਰ ਇਹਨਾਂ ਤਸਵੀਰਾਂ ਨੂੰ ਗੌਰ ਦੇ ਨਾਲ ਦੇਖ ਲਓ, ਕਿਤੇ ਤੁਹਾਡੇ ਨਾਲ ਵੀ ਸੜਕ ਤੇ ਜਾਂਦਿਆਂ ਅਜਿਹਾ ਕੁਝ ਨਾ ਵਾਪਰ ਜਾਵੇ। ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਦਰਅਸਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਂਦੇ ਨੇ, ਇੱਕ ਕੁੜੀ ਜੋ ਕਿ ਗਲੀ ਦੇ ਵਿੱਚੋਂ ਲੰਘ ਰਹੀ ਹੁੰਦੀ ਹੈ, ਉਸ ਦਾ ਬੈਗ ਖੋਹਣ ਦੀ ਕੋਸ਼ਿਸ਼ ਕਰਦੇ ਨੇ ਅਤੇ ਕਾ- ਕਾਫੀ ਦੂਰ ਤੱਕ ਜੋ ਹੈ ਕੁੜੀ ਨੂੰ ਆਪਣੇ ਨਾਲ ਘੜੀਸਦੇ ਲੈ ਕੇ ਜਾ ਰਹੇ ਨੇ। ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਉਧਰ ਕੁੜੀ ਜੋ ਹੈ ਲਗਾਤਾਰ ਆਪਣਾ ਬੈਗ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਇੰਨਾ ਧੱਕਾ ਕੀਤਾ ਜਾਂਦਾ ਹੈ ਕਿ ਕੁੜੀ ਸੜਕ ਤੇ ਜਾਂਦੀ ਜਦੋਂ ਬੈਗ ਨੂੰ ਆਪਣੇ ਨੂੰ ਅ, ਬਚਾ ਰਹੀ ਹੁੰਦੀ ਹੈ, ਬੈਗ ਨੂੰ ਉਹਨਾਂ ਲੁਟੇਰਿਆਂ ਦੇ ਕੋਲੋਂ ਖੋਹ ਰਹੀ ਹੁੰਦੀ ਹੈ, ਤਾਂ ਕੁੜੀ ਸੜਕ ਦੇ ਉੱਤੇ ਹੀ ਮੁੱਧੇ ਮੂੰਹ ਜਾ ਡਿੱਗਦੀ ਹੈ, ਜਿਸ ਕਾਰਨ ਕਈ ਅ, ਕਾਫੀ ਸਮੇਂ ਤੱਕ ਕੁੜੀ ਨੂੰ ਹੋਸ਼ ਵੀ ਨਹੀਂ ਰਹਿੰਦਾ। ਉਧਰ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਲੋਕਾਂ ਦੇ ਵੱਲੋਂ ਇਸ ਕੁੜੀ ਨੂੰ ਹੋਸ਼ ਦੇ ਵਿੱਚ ਲਿਆਇਆ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਰੀ ਹੋਈ ਗਲੀ ਦੇ ਵਿੱਚ ਰਿਹਾਇਸ਼ੀ ਇਲਾਕਾ ਹੈ। ਰਿਹਾਇਸ਼ੀ ਇਲਾਕੇ ਦੀਆਂ ਤਸਵੀਰਾਂ ਨੇ ਇਹ, ਜਿੱਥੇ ਘਰ ਨੇ, ਦੁਕਾਨਾਂ ਨੇ, ਪਰ ਇਹਨਾਂ ਲੁਟੇਰਿਆਂ ਦੇ ਹੌਸਲੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਿਨੋ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਭਰੇ ਮਹੱਲੇ ਦੇ ਵਿੱਚ ਜੋ ਹੈ ਅ, ਕੁੜੀ ਦੇ ਨਾਲ ਕਾਂਡ ਕੀਤਾ ਗਿਆ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਲੁਟੇਰੇ ਕਈ ਕਿਲੋਮੀਟਰ ਤੱਕ ਕੁੜੀ ਨੂੰ ਘੜੀਸਦੇ ਲੈ ਕੇ ਜਾਂਦੇ ਨੇ, ਕੁੜੀ ਦਾ ਬੈਗ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਕੁੜੀ ਦੇ ਵੱਲੋਂ ਆਪਣੇ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਉਸ ਦਾ ਸਮਾਨ ਇਹ ਲੁਟੇਰੇ ਨਾ ਲੈ ਕੇ ਜਾ ਪਾਣ ਅਤੇ ਆਪਣੇ ਬੈਗ ਨੂੰ ਬਚਾਉਂਦੀ ਕੁੜੀ ਮੁੱਧੇ ਮੂੰਹ ਸੜਕ ਦੇ ਉੱਤੇ ਜਾ ਡਿੱਗਦੀ ਹੈ। ਇਹਨਾਂ ਲੁਟੇਰਿਆਂ ਨੂੰ ਭੋਰਾ ਤਰਸ ਨਹੀਂ ਆਇਆ ਇਸ ਕੁੜੀ ਦੇ ਉੱਤੇ। ਕੁੜੀ ਨੂੰ ਅ, ਕਾਫੀ ਦੇਰ ਤੱਕ ਹੋਸ਼ ਨਹੀਂ ਆਉਂਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਹੈ। ਕੁੜੀ ਨੂੰ ਜਗਾਉਣ ਦੇ ਲਈ ਆਉਂਦੇ ਨੇ ਤੇ ਕੁੜੀ ਦੇਖ ਸਕਦੇ ਹੋ ਤੁਸੀਂ, ਜਿਸ ਨੂੰ ਕਾਫੀ ਸਮੇਂ ਤੱਕ ਹੋਸ਼ ਤੱਕ ਨਹੀਂ ਆਉਂਦਾ, ਇਸ ਕੁੜੀ ਨੂੰ ਮੁੱਧੇ ਮੂੰਹ ਜਾ ਡਿੱਗਦੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਗਏ ਨੇ। ਤਸਵੀਰਾਂ ਬਰਨਾਲਾ ਦੀਆਂ ਨੇ, ਜਿੱਥੇ ਬਰਨਾਲਾ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਲੁਟੇਰੇ ਬੇਖੌਫ ਹੋ ਕੇ ਘੁੰਮ ਰਹੇ ਨੇ। ਭਰੀ ਸੜਕ ਦੇ ਵਿੱਚ, ਭਰੇ ਮਹੱਲੇ ਦੇ ਵਿੱਚ, ਰਿਹਾਇਸ਼ੀ ਇਲਾਕਾ ਹੈ, ਦੁਕਾਨਾਂ ਨੇ, ਲੋਕਾਂ ਦੇ ਘਰ ਨੇ, ਪਰ ਇਹਨਾਂ ਲੁਟੇਰਿਆਂ ਨੂੰ ਭੋਰਾ ਜੋ ਹੈ ਸ਼ਰਮ ਨਹੀਂ ਹੈ, ਭੋਰਾ ਕਿਸੇ ਦਾ ਡਰ ਨਹੀਂ ਹੈ।